ਦੱਸਦੀਏ, Punjab congress ਦੇ ਪ੍ਰਧਾਨ ਰਾਜਾ ਵੜਿੰਗ ਨੇ ਅੱਜ ਵਿਧਾਨ ਸਭਾ ਦੇ ਵਿੱਚ ਗੈਂਗਸਟਰ ਦਾ ਮੁੱਦਾ ਚੁੱਕ ਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਅੱਜ ਪੰਜਾਬ ਦੇ ਬਹੁਤ ਹੀ ਮਾੜੇ ਹਾਲਾਤ ਬਣ ਚੁੱਕੇ ਨੇ, ਹਰ ਲੋਕ ਜਿਹੜੇ ਸਹਿਮ ਚੁੱਕੇ ਨੇ। ਦੱਸਦੀ ਕਿ ਅੱਜ ਕੱਲ੍ਹ ਪੰਜਾਬ ਦੀ ਦੁਕਾਨਾਂ ਅੱਧਾ ਘੰਟਾ ਪਹਿਲਾਂ ਹੀ ਜਿਹੜੀਆਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ ਨੇ। ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਮੋਹਾਲੀ ਵਿੱਚ ਗੈਂਗਸਟਰ ਨੇ ਆਪਣਾ ਦਬਦਬਾ ਰੱਖਿਆ ਹੋਇਆ। 4 ਦਿਨ ਪਹਿਲਾਂ ਹੀ ਉੱਥੇ ਜਿਸ ਤਰ੍ਹਾਂ ਗੋਲੀਬਾਰੀ ਹੋਈ, ਉਸ ਨੂੰ ਸਭ ਜਾਣਦੇ ਨੇ। ਰਾਜਾ ਵੜਿੰਗ ਨੇ ਵੀ ਆਖਿਆ ਕਿ ਇਹ ਗੈਂਗਸਟਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵਪਾਰੀਆਂ ਨੂੰ ਦਿਨ ਦਿਹਾੜੇ ਧਮਕੀਆਂ ਦੇ ਰਹੇ ਨੇ, ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਹ ਹਰ ਸ਼ਹਿਰ ਦੀ ਜਿਹੜੀ ਕਹਾਣੀ ਬਣ ਗਈ ਹੈ। ਕੋਈ ਆ ਕੇ ਪੁਲਿਸ ਨੂੰ ਰਿਪੋਰਟ ਦਿੰਦਾ ਤੇ ਕੋਈ ਡਰ ਦੇ ਮਾਰੇ ਪੁਲਿਸ ਨੂੰ ਰਿਪੋਰਟ ਵੀ ਜਿਹੜਾ ਨਹੀਂ ਦਿੰਦਾ। ਮੇਰੇ ਦੋ ਤਿੰਨ ਦੋਸਤ ਮੁਕਤਸਰ ਸਾਹਿਬ ਦੇ ਵਿੱਚ 12 ਤੋਂ 15 ਲੱਖ ਰੁਪਏ ਨਾਲ ਗੈਂਗਸਟਰ ਨੂੰ ਦੇ ਚੁੱਕੇ ਨੇ। ਹਾਲਾਤ ਇਹ ਵੀ ਬਣ ਗਏ ਨੇ ਕਿ ਗੈਂਗਸਟਰਾਂ ਨੇ ਆਪਣੇ ਇਲਾਕੇ ਜਿਹੜੇ ਵੰਡ ਲਏ ਨੇ। ਮੇਰੀ ਸਰਕਾਰ ਅੱਗੇ ਬੇਨਤੀ ਕਿ ਇਹਨਾਂ ਖਿਲਾਫ ਠੋਸ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਅਜਿਹਾ ਜਿਹੜਾ ਬਿਆਨ ਰਾਜਾ ਵੜਿੰਗ ਵੱਲੋਂ ਵਿਧਾਨ ਸਭਾ ਦੇ ਵਿੱਚ ਅੱਜ ਦੇ ਦਿੱਤਾ ਗਿਆ। ਦੱਸਦੀ ਕਿ ਪਿਛਲੇ ਦਿਨ ਹੀ ਵਿਧਾਨ ਸਭਾ ਦੇ ਵਿੱਚ ਕਾਫੀ ਕਾਂਗਰਸੀਆਂ ਵੱਲੋਂ ਹੰਗਾਮਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕੱਲ ਜਿਹੜਾ ਸਪੀਕਰ ਵੱਲੋਂ ਗੁੱਸੇ ਦੇ ਵਿੱਚ ਆ ਕੇ ਵਿਧਾਨ ਸਭਾ ਨੂੰ ਰੋਕ ਕੇ 15 ਮਿੰਟ ਦੇ ਲਈ ਤੇ ਕਾਂਗਰਸ ਨੂੰ ਜਿਹੜਾ ਵਿਧਾਨ ਸਭਾ ਸੈਸ਼ਨ ਦੇ ਵਿੱਚੋਂ ਬਾਹਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਸੀ।
ਮੁੱਦਾ ਸੀਗਾ ਲਾਅ ਐਂਡ ਆਰਡਰ ਦਾ। ਅੱਜ ਪੂਰੇ ਪੰਜਾਬ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ ਔਰ ਤੁਸੀਂ ਰੋਜ਼ਾਨਾ ਖਬਰਾਂ ਵੇਖ ਰਹੇ ਹੋ ਕਿ ਕਿਸ ਪ੍ਰਕਾਰ ਨਿਰੰਤਰ ਰੋਜ਼ ਕਿਤੇ ਨਾ ਕਿਤੇ ਗੈਂਗਸਟਰਾਂ ਦੀ ਵਾਰਦਾਤ ਦਾ ਸਾਨੂੰ ਖਬਰ ਮਿਲਦੀ ਆ। ਥੋੜੇ ਦਿਨ ਪਹਿਲਾਂ ਜੋ ਮਾਲ ਦੇ ਸਾਹਮਣੇ ਮੋਹਾਲੀ ਵਿਖੇ ਹਾਦਸਾ ਹੋਇਆ, ਉਹ ਤੁਸੀਂ ਸਾਰਿਆਂ ਨੇ ਵੇਖਿਆ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ, ਲਾਅ ਐਂਡ ਆਰਡਰ। ਔਰ ਇਹ ਪਹਿਲੇ ਦਿਨ ਤੋਂ, ਜਿਸ ਤੋਂ ਦਿਨ ਤੋਂ ਸਿੱਧੂ ਮੂਸੇਵਾਲਾ ਸਾਹਿਬ ਦਾ ਕਤਲ ਹੋਇਆ ਤੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਹਿਮ ਹੈ, ਉਹ ਲੋਕਾਂ ਦੇ ਮਨਾਂ ਦੇ ਵਿੱਚ ਬੈਠ ਗਿਆ, ਖਾਸ ਕਰਕੇ ਸਾਡੇ ਵਪਾਰੀ ਭਰਾਵਾਂ ਦੇ ਤੇ ਸ਼ਹਿਰਾਂ ਦੇ ਵਿੱਚ ਹਿੰਦੂ ਭਰਾਵਾਂ ਦੇ। ਉਸ ਤੋਂ ਬਾਅਦ ਕਈ ਐਸੇ ਘਟਨਾਕ੍ਰਮ ਹੋਏ, ਚਾਹੇ ਉਹ ਨਕੋਦਰ ਵਪਾਰੀ ਦਾ ਜਿਹਨੂੰ ਸਿਕਿਉਰਿਟੀ ਗਾਰਡ ਦਿੱਤਾ ਗਿਆ ਸੀ, ਉਹਨਾਂ ਦੀ ਮੌਤ ਹੋਈ, ਇੱਕ ਪੁਲਿਸ ਵਾਲੇ ਦੀ ਵੀ ਮੌਤ ਹੋਈ। ਫਿਰ ਚਾਹੇ ਮੋਗੇ ਦਾ ਕਾਂਡ ਕਰ ਲਈਏ, ਇਸ ਤਰ੍ਹਾਂ ਦੇ ਅਨੇਕਾਂ ਕਾਂਡ ਪੰਜਾਬ ਦੇ ਅੰਦਰ ਹੋਏ ਜਿਹਨੂੰ ਅੱਖੋਂ ਪਰੋਖੇ ਕੀਤਾ ਗਿਆ। ਔਰ ਮੈਂ ਸਮਝਦਾ ਕਿ ਅੱਜ ਸਵਾ ਸਾਲ ਬੀਤ ਜਾਣ ਤੋਂ ਬਾਅਦ ਵੀ ਅੱਜ ਵੀ ਹਜੇ ਵੀ ਉਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਖਾਸ ਕਰਕੇ ਸਿੱਧੂ ਮੂਸੇਵਾਲਾ ਸਾਹਿਬ ਦੇ ਪਰਿਵਾਰ ਨੂੰ। ਲੇਕਿਨ ਜਿਹੜੇ ਦੋਸ਼ੀ ਨੇ, ਉਹ ਸ਼ਰੇਆਮ ਆਪਣੀ ਮਨਮਰਜ਼ੀ ਕਰ ਰਹੇ ਨੇ। ਮੈਂ ਧਿਆਨ ਦਿਵਾਉਣਾ ਚਾਹਣਾ ਹੈ ਸਰਕਾਰ ਦਾ ਉਹਨਾਂ ਲੋਕਾਂ ਦੇ ਵੱਲ ਜਿਨ੍ਹਾਂ ਤੋਂ ਨਿਰੰਤਰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਔਰ ਬਹੁਤ ਸਾਰੇ ਜਿਹੜੇ ਆ ਛੋਟੇ ਸ਼ਹਿਰ ਹੈ, ਗਿੱਦੜਬਾਹਾ, ਮੁਕਤਸਰ, ਮਲੋਟ, ਬਰਨਾਲਾ, ਬਠਿੰਡਾ, ਇੱਥੋਂ ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਫਿਰੌਤੀਆਂ ਮੰਗੀਆਂ ਜਾਂਦੀਆਂ ਔਰ ਕੇਵਲ ਮੇਰਾ ਖਿਆਲ 1% ਵੀ ਲੋਕ ਨਹੀਂ ਹੋਣੇ ਜਿਹੜੇ ਸ਼ਿਕਾਇਤ ਕਰਤਾ ਹੈ। ਸ਼ਿਕਾਇਤ ਕਰਤਾ ਕੇਵਲ 1% ਲੋਕ ਨੇ, 99% ਜਾਂ ਤਾਂ ਡਰਦੇ ਮਾਰੇ ਆਪਦੇ ਟੈਲੀਫੋਨ ਬੰਦ ਕਰ ਲੈਂਦੇ ਨੇ ਤੇ ਜਾਂ ਫਿਰ ਉਹ ਫਿਰੌਤੀਆਂ ਦੇ ਦਿੰਦੇ ਨੇ। ਸੋ ਮੇਰੇ ਤਿੰਨ ਚਾਰ ਦੋਸਤ ਐਸੇ ਨੇ ਜਿਨ੍ਹਾਂ ਤੋਂ ਫਿਰੌਤੀਆਂ ਮੰਗੀਆਂ ਗਈਆਂ ਔਰ ਦੋ ਤਿੰਨ ਦੇ ਵੀ ਆਏ। ਹਾਲਾਂਕਿ ਮੈਂ ਉਹਨਾਂ ਨੂੰ ਕਿਹਾ ਕਿ ਦੱਸਣਾ ਸੀ, ਉਹ ਕਹਿੰਦਾ ਅਸੀਂ ਦੱਸਦੇ ਤਾਂ ਫਿਰ ਕੀ ਹੋ ਜਾਂਦਾ। ਸੋ ਅੱਜ ਬਾਜ਼ਾਰਾਂ ਦੇ ਵਿੱਚ ਅੱਧਾ ਘੰਟਾ ਪੰਜਾਬ ਦੇ ਬਾਜ਼ਾਰ ਪਹਿਲਾਂ ਬੰਦ ਹੋਣੇ ਸ਼ੁਰੂ ਹੋ ਗਏ। ਜਿਹੜੀ 6/4/2024 ਨੂੰ ਜਿਹੜਾ, ਹਾਂ, 6/4/2023, 22, ਜਿਸ ਪ੍ਰਕਾਰ ਲਾਰੈਂਸ ਬਿਸ਼ਨੋਈ ਨਾਮੀ ਗੈਂਗਸਟਰ ਦੀ ਇੰਟਰਵਿਊ ਹੋਈ ਜੇਲ੍ਹ ਦੇ ਅੰਦਰ, ਔਰ ਪਹਿਲੀ ਜਿਹੜੀ ਇੰਟਰਵਿਊ ਹੋਈ ਉਹਨੂੰ ਮਨਾ ਕਰ ਦਿੱਤਾ ਗਿਆ ਪੰਜਾਬ ਪੁਲਿਸ ਨੇ। ਫਿਰ ਦੂਜੀ ਇੰਟਰਵਿਊ ਤੇ ਜੋ ਇਹਨਾਂ ਨੇ ਭੇਸ ਭੂਸਾ ਦੱਸੀ ਸੀ ਡੀਜੀਪੀ ਸਾਹਿਬ ਨੇ, ਉਹੀ ਭੇਸ ਭੂਸਾ ਦੇ ਵਿੱਚ ਇੰਟਰਵਿਊ ਆਈ, ਜੋ ਕਹਿੰਦੇ ਸੀ ਸਾਡੇ ਪੰਜਾਬ ਕੋਲੇ ਤਾਂ ਇਹੋ ਜਿਹੀ ਹਾਲਾਤ ਦੇ ਵਿੱਚ ਆਹ ਉਹਦੇ ਵਾਲ ਕੱਟੇ ਸੀ, ਇੰਨੇ ਇੰਨੇ ਵਾਲ ਸੀ, ਆਹ ਇਹਦੇ ਵਿੱਚ ਦੂਜੀ ਇੰਟਰਵਿਊ ਆ ਗਈ। ਅਸੀਂ ਮੁੱਦਾ ਚੱਕਿਆ ਕਿ ਇੰਟਰਵਿਊ ਕਿਵੇਂ ਹੋ ਗਈ ਜੇਲ੍ਹ ਦੇ ਅੰਦਰ? ਤੁਸੀਂ ਕਹਿੰਦੇ ਹੋ ਕਿ ਫਸਟ ਕਲਾਸ ਜੇਲ੍ਹ ਹੈ, ਜਿੱਥੇ ਜੈਮਰ ਲੱਗਿਆ ਕਿਸੇ ਪ੍ਰਕਾਰ ਦਾ, ਉੱਥੇ ਟੈਲੀਫੋਨ ਨਹੀਂ ਜਾਂਦਾ। ਅਸੀਂ ਜਦੋਂ ਮੁੱਦਾ ਚੱਕਿਆ, ਕਿਸੇ ਨੇ ਸਾਡਾ ਕੋਈ ਗੱਲ ਨਹੀਂ ਸੁਣੀ ਤੇ ਫਿਰ ਹਾਈ ਕੋਰਟ ਨੇ ਸੂ ਮੋਟੋ ਲਿਆ ਇਸ ਗੱਲ ਦਾ। ਇਹ ਮੇਰਾ ਖਿਆਲ 9 ਨਵੰਬਰ 2023 ਨੂੰ ਇਹਦੇ ਤੇ ਸੂ ਮੋਟੋ ਹੋਇਆ ਤੇ ਸੂ ਮੋਟੋ ਤੋਂ ਬਾਅਦ ਯਾਨੀ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਦੱਸੋ ਇਹਦੇ ਬਾਰੇ ਕੀ ਹੈ, ਤਲਬ।